ਇੱਥੇ ਨਾ ਮ, ਬਾਥਰੂਮ ਦੀ ਸੁਵਿਧਾ ਹੈਗੀ ਹੈ ਤੇ ਉੱਦਾਂ ਵੀ ਇੱਥੇ ਪੱਥਰ ਵਗੈਰਾ ਸਾਰੇ ਟੁੱਟੇ ਪਏ ਹੈਗੇ ਆ।
ਪਾਣੀ ਦੇ ਵਿੱਚ ਕਹਿੰਦੇ ਅਰੇਂਜਮੈਂਟ ਹੈ ਨਹੀਂ ਇੱਥੇ।
ਹੈ ਨਹੀਂ ਜੀ, ਪਾਣੀ ਤਾਂ ਬਿਲਕੁਲ ਹੀ ਹੈ ਨਹੀਂ ਗਾ ਜੀ ਇੱਥੇ। ਕੋਈ ਵੀ ਸੁਵਿਧਾ ਹੀ ਹੈ ਨਹੀਂ ਗੀ। ਜਿਹੜੇ ਪੇਸ਼ੈਂਟ ਆਉਂਦੇ ਆ ਵਿਚਾਰੇ ਦਵਾਈ ਲੈ ਕੇ ਚਲੇ ਜਾਂਦੇ। ਕਈ ਪੇਸ਼ੈਂਟ ਐਸੇ ਹੁੰਦੇ ਆ ਜਿਨ੍ਹਾਂ ਨੂੰ ਬਾਥਰੂਮ ਦੀ ਪ੍ਰੋਬਲਮ ਹੁੰਦੀ ਹੈ, ਉਹ ਵਿਚਾਰੇ ਇੰਨੇ ਪਰੇਸ਼ਾਨ ਹੁੰਦੇ ਆ, ਉਹਨਾਂ ਨੇ ਕਿੱਥੇ ਜਾਣਾ ਹੈਗਾ ਬਾਥਰੂਮ।
ਜੀ, ਪਾਣੀ ਪੀਣ ਵਾਲੇ ਦੀ ਵੀ ਪਰੇਸ਼ਾਨੀ ਹੈ। ਜਿੱਦਾਂ ਆਪਾਂ ਬਾਹਰੋਂ ਆਉਂਦੇ ਗਰਮੀ 'ਚ, ਕੋਈ ਪਾਣੀ ਇੱਥੇ ਅਮ, ਠੰਡਾ ਹੋਵੇ ਜਾਂ ਸਾਦਾ ਹੋਵੇ, ਟੈਂਕਰ ਹੋਵੇ ਛੋਟਾ ਜਿਹਾ ਬਣਿਆ ਹੋਇਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਨੇ ਉਹਨਾਂ ਦੇ ਜਿਹੜੇ ਹਾਲਤ ਕਾਫੀ ਜਿਹੜੇ ਖਸਤਾ ਹੁੰਦੇ ਨਜ਼ਰ ਆ ਰਹੇ ਤੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ। ਸੋ ਬਿਲਕੁਲ ਅ, ਪਹਿਲਾਂ ਤੁਹਾਨੂੰ ਜਿਹੜੇ ਹਾਲਾਤ ਨੇ ਅ, ਹਸਪਤਾਲ ਦੇ ਦਿਖਾ ਦਿੰਦੇ ਆ ਤੇ ਬਾਹਰ ਜਿਹੜੀ ਅ, ਕਲੀਨਿਕ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ। ਸਾਹਮਣੇ ਬਾਥਰੂਮ ਹੈ, ਬਾਥਰੂਮ ਦੀ ਹਾਲਤ ਜਿਹੜੀ ਕਾਫੀ ਖਸਤਾ ਹੈ ਤੇ ਟੁੱਟਿਆ ਹੋਇਆ ਹੈ ਤੇ ਇਸ ਜਗ੍ਹਾ ਦੇ ਉੱਪਰ ਅਗਰ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਤਾਂ ਜਿਹੜਾ ਬਾਥਰੂਮ ਯੂਜ਼ ਆ ਉਹ ਨਹੀਂ ਕਰ ਸਕਦਾ। ਸੋ ਬਾਹਰ ਜਿਹੜਾ ਪੱਥਰ ਹੈ, ਪੱਥਰ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਜ਼ਮੀਨ ਹੈ ਨੀਚੇ ਧੱਸੀ ਹੋਈ ਤੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ ਤੇ ਅ, ਕਈ ਉਮੀਦਾਂ ਲੈ ਕੇ ਜਿਹੜੇ ਇਸ ਜਗ੍ਹਾ ਦੇ ਉੱਪਰ ਜਿਹੜੇ ਮਰੀਜ਼ ਆਉਂਦੇ ਨੇ, ਪਰ ਉਹਨਾਂ ਦੀ ਜਿਹੜੀ ਉਮੀਦਾਂ ਅ, ਦੇ ਜਿਹੜੀਆਂ ਅ, ਬਿਲਕੁਲ ਜਿਹੜੇ ਅ, ਪ੍ਰਸ਼ਾਸਨ ਦੇ ਵੱਲੋਂ ਜਿਹੜੇ ਅ, ਇੰਤਜ਼ਾਮ ਤਾਂ ਪਰ ਕੀਤੇ ਗਏ ਨੇ, ਪਰ ਕਿਤੇ ਨਾ ਕਿਤੇ ਫਿਰ ਵੀ ਆਮ ਜਨਤਾ ਨੂੰ ਜਿਹੜੀ ਪਰੇਸ਼ਾਨੀਆਂ ਝੇਲਣੀ ਪੈਂਦੀ। ਆਮ ਜਨਤਾ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ, ਕਾਰਨ ਕੀ ਹੈ। ਸੋ ਸਾਹਮਣੇ ਜਿਹੜਾ ਕੱਚ ਦੀ ਜਿਹੜੀ ਅ, ਬਾਰੀਆਂ ਨੇ ਉਹ ਵੀ ਸਾਰੀਆਂ ਟੁੱਟੀਆਂ ਹੋਈਆਂ। ਸੋ ਆਮ ਲੋਕ ਮੌਜੂਦ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਆ ਉਹ ਕਰ ਲੈਣੇ, ਕਿਉਂਕਿ ਆਮ ਲੋਕਾਂ ਨਾਲ ਜੁੜੀ ਹੋਈ ਖਬਰ ਹੈ ਤੇ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ। ਸਰ, ਕੀ ਨਾਮ ਹੈ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਇੱਥੇ?
ਪਰੇਸ਼ਾਨੀ ਤਾਂ ਦੇਖੋ ਜੀ ਆਮ ਪਬਲਿਕ ਨੂੰ ਬਹੁਤ ਆ ਰਹੀ ਹੈਗੀ ਹੈ। ਇੱਥੇ ਨਾ ਮ, ਬਾਥਰੂਮ ਦੀ ਸੁਵਿਧਾ ਹੈਗੀ ਹੈ ਤੇ ਉੱਦਾਂ ਵੀ ਇੱਥੇ ਪੱਥਰ ਵਗੈਰਾ ਸਾਰੇ ਟੁੱਟੇ ਪਏ ਹੈਗੇ ਆ। ਬਾਕੀ ਜਿਹੜੇ ਡਾਕਟਰ ਹੈ ਉਹ ਅੱਛੇ ਹੈਗੇ ਆ, ਦਵਾਈ ਅੱਛੀ ਮਿਲਦੀ ਹੈਗੀ ਹੈ। ਜਿਹੜਾ ਇੱਥੇ ਦਾ ਪ੍ਰਸ਼ਾਸਨ ਹੈ ਉਹਨੂੰ ਦੇਖਣਾ ਚਾਹੀਦਾ ਆ ਕੇ, ਆਹ, ਘੱਟੋ ਘੱਟ ਪੰਦਰਾਂ ਦਿਨ ਮਹੀਨੇ ਦੇ ਵਿੱਚ ਇੱਕ ਅੱਧਾ ਚੱਕਰ ਜ਼ਰੂਰ ਮਾਰਨਾ ਚਾਹੀਦਾ ਹੈਗਾ, ਚਾਹੇ ਉਹ ਕੌਂਸਲਰ ਹੈ, ਚਾਹੇ ਐਮ ਐਲ ਏ ਹੈ ਜਾਂ ਉਹਨਾਂ ਦੇ ਕੋਈ ਵੀ ਨੁਮਾਇੰਦੇ ਹੈ, ਉਹਨਾਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈਗਾ।
ਮੇਨਟੇਨੈਂਸ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆ ਰਹੀ, ਭਾਵੇਂ ਬਾਥਰੂਮ ਦੀ ਗੱਲ ਕਰ ਲਈਏ, ਹਾਲਾਤ ਖਸਤਾ ਨੇ, ਪਾਣੀ ਦੇ ਵਿੱਚ ਕਹਿੰਦੇ ਅਰੇਂਜਮੈਂਟ ਹੈ ਨਹੀਂ ਇੱਥੇ।
ਹੈ ਨਹੀਂ ਜੀ, ਪਾਣੀ ਤਾਂ ਬਿਲਕੁਲ ਹੀ ਹੈ ਨਹੀਂ ਗਾ ਜੀ ਇੱਥੇ। ਬ- ਪਾਣੀ ਹੋਵੇ ਤਾਂ ਫਿਰ ਤਾਂ ਸ- ਚਲੋ ਉਹ ਨਹੀਂ ਆਉਂਦੇ ਤਾਂ ਆਮ ਪਬਲਿਕ ਵੀ ਮਿਲ ਕੇ ਥੋੜ੍ਹਾ ਬਹੁਤਾ ਠੀਕ ਕਰਾ ਸਕਦੇ ਹੈਗੇ, ਲੇਕਿਨ ਇੱਥੇ ਅ, ਸ- ਕੋਈ ਵੀ ਸੁਵਿਧਾ ਹੀ ਹੈ ਨਹੀਂ ਗੀ। ਜਿਹੜੇ ਪੇਸ਼ੈਂਟ ਆਉਂਦੇ ਆ ਵਿਚਾਰੇ ਦਵਾਈ ਲੈ ਕੇ ਚਲੇ ਜਾਂਦੇ। ਕਈ ਪੇਸ਼ੈਂਟ ਐਸੇ ਹੁੰਦੇ ਆ ਜਿਨ੍ਹਾਂ ਨੂੰ ਬਾਥਰੂਮ ਦੀ ਪ੍ਰੋਬਲਮ ਹੁੰਦੀ ਹੈ, ਉਹ ਵਿਚਾਰੇ ਇੰਨੇ ਪਰੇਸ਼ਾਨ ਹੁੰਦੇ ਆ, ਉਹਨਾਂ ਨੇ ਕਿੱਥੇ ਜਾਣਾ ਹੈਗਾ ਬਾਥਰੂਮ।
ਤੇ ਫੈਸਿਲਿਟੀਆਂ ਜਿਹੜੀਆਂ ਕਿਸ ਤਰੀਕੇ ਦੀਆਂ ਇਸ ਜਗ੍ਹਾ ਦੇ ਉੱਪਰ ਹੋਣੀ ਚਾਹੀਦੀ, ਕਿਉਂਕਿ ਹਾਲਾਤ ਖਸਤਾ ਨੇ, ਆਮ ਪਬਲਿਕ ਆਉਂਦੀ ਹੈ ਮੈਡੀਕਲ ਜਿਹੜੀ ਦਵਾਈਆਂ ਲੈਣ ਦੇ ਲਈ, ਅ, ਤੁਸੀਂ ਕਹਿ ਰਹੇ ਹੋ ਡਾਕਟਰ ਬੈਠੇ ਨੇ, ਦਵਾਈਆਂ ਮਿਲਦੀਆਂ ਨੇ, ਪਰ ਹਾਲਾਤ ਕਾਫੀ ਖਸਤਾ ਨੇ, ਬਾਥਰੂਮ ਨਹੀਂ ਬੰਦਾ ਜਾ ਸਕਦਾ।
ਹਾਂਜੀ ਹਾਂਜੀ।
ਕਿਸ ਤਰੀਕੇ ਅਰੇਂਜ ਹੋਣੇ ਚਾਹੀਦੇ?
ਦੇਖੋ, ਬਾਥਰੂਮ ਦਾ ਅਰੇਂਜ ਹੋਣਾ ਚਾਹੀਦਾ, ਬਾਥਰੂਮ ਠੀਕ ਕਰਾਉਣੇ ਚਾਹੀਦੇ ਇਹਨਾਂ ਨੂੰ, ਪਾਣੀ ਦਾ ਅਰੇਂਜ ਕਰਨਾ ਚਾਹੀਦਾ। ਦੇਖੋ, ਬਾਥਰੂਮ ਦਾ ਦਰਵਾਜ਼ਾ ਵੀ ਟੁੱਟਾ ਹੈ, ਸੀਟ ਵੀ ਟੁੱਟੀ ਹੈ, ਕੁਝ ਵੀ ਸੁਵਿਧਾ ਨਹੀਂ ਹੈ।
ਸੋ ਬਿਲਕੁਲ ਆਮ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ। ਸੋ ਬਿਲਕੁਲ ਜਿਹੜੀ ਇੱਕ ਵਾਰੀ ਫਿਰ ਜਿਹੜੀ ਤਸਵੀਰਾਂ ਤੁਹਾਨੂੰ ਜਿਹੜੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਯੁਸ਼ਮਾਨ ਆਰੋਗਯ ਕੇਂਦਰ, ਇਸ ਜਗ੍ਹਾ ਦੇ ਉੱਪਰ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀਆਂ ਝੇਲਣੀ ਪੈ ਰਹੀ। ਮਾਤਾ ਜੀ ਆਏ ਨੇ, ਮਾਤਾ ਜੀ ਹੁਣਾਂ ਨਾਲ ਗੱਲਬਾਤ ਕਰ ਲਿਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਬੇਟਾ ਮੇਰਾ।
ਅੱਛਾ, ਦਵਾਈ ਲੈਣ ਆਏ ਜੀ ਇੱਥੇ ਤੁਸੀਂ?
ਹਾਂਜੀ।
ਤੇ ਅ, ਅੰਦਰ ਫੈਸਿਲਿਟੀਆਂ ਕਿਹੋ ਜਿਹੀਆਂ, ਦਵਾਈ ਪ੍ਰੋਪਰ ਮਿਲ ਰਹੀ ਹੈ?
ਹਾਂਜੀ, ਲੇਡੀਜ਼ ਬਹੁਤ ਅੱਛੀਆਂ, ਡਾਕਟਰ ਬਹੁਤ ਅੱਛੀ ਹੈ। ਰਿਪੋਰਟਾਂ ਕਰਾਈਆਂ ਨੇ, ਮਤਲਬ ਟੈਸਟ ਕਰਾਏ, ਬੋਡੀ ਟੈਸਟ ਵਧੀਆ ਕੀਤੇ ਨੇ, ਬੋਲ ਬਾਣੀ ਵਧੀਆ।
ਅੱਛਾ, ਦਵਾਈ ਅ, ਵਧੀਆ ਤੁਸੀਂ ਕਹਿੰਦੇ ਹੋ ਮਿਲਦੀ ਵੀ, ਬੋਲਬਾਣੀ ਵੀ ਕਾਫੀ ਵਧੀਆ, ਪਰ ਹਾਲਾਤ ਕਾਫੀ ਖਸਤਾ ਨੇ ਬਾਹਰ ਦੇ।
ਹਾਲਾਤ ਬਾਹਰੋਂ ਖਸਤਾ ਹੈ ਸਰ, ਅੰਦਰ ਵਧੀਆ ਹੈ, ਬਾਹਰੋਂ ਖਸਤਾ ਹੋਏ ਆ।
ਹੂੰ ਕਾਰਨ ਕੀ ਸਮਝਦੇ ਹੋ?
ਇਹ ਹੋ ਸਕਦਾ ਕਿ ਜਦੋਂ ਇਹ ਚਲੇ ਜਾਂਦੇ ਆ ਤੇ ਇੱਥੇ ਝੁੱਗੀਆਂ ਝੱਗੀਆਂ ਰਹਿੰਦੇ ਆ, ਝੁੱਗੀਆਂ ਵਾਲੇ ਬੱਚੇ ਜਾਂ ਨਸ਼ੇੜੀ ਹੋ ਗਏ, ਉਹਨਾਂ ਨੇ ਤੋੜ ਫੋੜ ਕੀਤੀ ਹੋਵੇ ਹਨਾ, ਰੈਲਿੰਗ ਸਾਰੀ ਪੱਟ ਦਿੱਤੀ ਹੈ।
ਹੂੰ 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 ਅੱਛਾ, ਬਾਥਰੂਮ ਵੀ ਅ, ਕੋਈ ਅ, ਜਾਣਾ ਚਾਹਵੇ ਤਾਂ ਜਾ ਨਹੀਂ ਸਕਦਾ, ਪਾਣੀ ਦੀ ਵੀ ਦਿੱਕਤ ਹੈ।
ਨਹੀਂ ਜਾ ਸਕਦਾ। ਹਾਂਜੀ, ਪਾਣੀ ਪੀਣ ਵਾਲੇ ਦੀ ਵੀ ਪਰੇਸ਼ਾਨੀ ਹੈ। ਜਿੱਦਾਂ ਆਪਾਂ ਬਾਹਰੋਂ ਆਉਂਦੇ ਗਰਮੀ 'ਚ, ਕੋਈ ਪਾਣੀ ਇੱਥੇ ਠੰਡਾ ਹੋਵੇ ਜਾਂ ਸਾਦਾ ਹੋਵੇ, ਟੈਂਕਰ ਹੋਵੇ ਛੋਟਾ ਜਿਹਾ ਬਣਿਆ ਹੋਇਆ ਬੰਦਾ।
ਅੱਛਾ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਅਰੇਂਜ ਹੋਣੀ ਚਾਹੀਦੀ ਜੀ ਇੱਥੇ?
ਅਸੀਂ ਤੇ ਇਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਥੋੜਾ ਪਾਣੀ ਦਾ ਅਰੇਂਜਮੈਂਟ ਹੋਵੇ, ਇਹਦੀ ਬਾਹਰੋਂ ਰਿਪੇਅਰ ਕੀਤੀ ਜਾਵੇ ਔਰ ਬਾਥਰੂਮ ਦੀ ਰਿਪੇਅਰ ਕੀਤੀ ਜਾਵੇ।
ਸੋ ਬਿਲਕੁਲ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਿਹੜੇ ਇਸ ਜਗ੍ਹਾ ਦੇ ਉੱਪਰ ਮੈਡੀਸਿਨ ਲੈਣ ਦੇ ਲਈ ਆਏ ਸੀਗੇ। ਸੋ ਉਹਨਾਂ ਦਾ ਸਿੱਧੇ ਤੌਰ ਤੇ ਇਹੀ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ, ਕਿਉਂਕਿ ਡਾਕਟਰਾਂ ਦੀ ਗੱਲ ਕਰੀਏ ਤਾਂ ਡਾਕਟਰਾਂ ਦੇ ਵੱਲੋਂ ਕੋਈ ਪ੍ਰੋਬਲਮ ਨਹੀਂ ਆ ਰਹੀ, ਡਾਕਟਰ ਵਧੀਆ ਅ, ਦਵਾਈ ਦਿੰਦੇ ਨੇ ਤੇ ਟਰੀਟ ਕਰਦੇ ਨੇ। ਸੋ ਅ, ਗੱਲ ਕਰੀਏ ਹਾਲਾਤ ਕਾਫੀ ਖਸਤਾ ਨੇ, ਨਾ ਤਾਂ ਪਾਣੀ ਦਾ ਅਰੇਂਜਮੈਂਟ ਹੈ, ਨਾ ਇਸ ਜਗ੍ਹਾ ਦੇ ਉੱਪਰ ਬੰਦਾ ਟਾਇਲਟ ਜਾ ਸਕਦਾ। ਤੇ ਦੂਸਰੇ ਪਾਸੇ ਗੱਲ ਕਰੀਏ ਮੇਨਟੇਨੈਂਸ ਦੀ ਗੱਲ ਕੀਤੀ ਗਈ, ਆਮ ਲੋਕਾਂ ਦਾ ਕਹਿਣਾ ਕਿ ਜਿਹੜੀ ਅ, ਟਾਈਲੇ ਟਾਈਲਾਂ ਜਿਹੜੀਆਂ ਸਾਰੀਆਂ, ਪੱਥਰ ਜਿਹੜਾ ਸਾਰਾ ਟੁੱਟਾ ਹੋਇਆ, ਤੇ ਇਸ ਜਗ੍ਹਾ ਦੇ ਉੱਪਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਜਾਗਦਾ ਹੈ ਕਿ ਨਹੀਂ ਜਾਗਦਾ, ਅ, ਸਰਕਾਰ ਦੇ ਵੱਲੋਂ ਇਸ ਅ, ਜਿਹੜੇ ਅ, ਜਿਹੜੇ ਮੈਡੀਕਲ ਸੈਂਟਰ ਬਣੇ ਹੋਏ ਨੇ ਇਹਨਾਂ ਦੇ ਜਿਹੜੇ ਕਿਸ ਕਿਹੜੇ ਹਾਲਾਤ ਨੇ ਫਿਰ ਸੁਧਾਰੇ ਜਾਂਦੇ ਨੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।